ਮੈਡਮ ਸਰਕਾਰ ਦੀ ਨੁਮਾਇੰਦੇ ਹੈ, ਸਰਕਾਰ ਦਾ ਪੈਸਾ ਹੈ, ਤੁਹਾਡਾ ਪੈਸਾ ਜਿਹੜਾ ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਸਾਰਾ ਲੋਕਾਂ ਤੇ ਲੱਗਣਾ। ਉਹਦੀ ਜਿਹੜੀ ਅਗਵਾਈ ਕਰਦੇ ਆ ਸਾਡੇ ਹਲਕੇ ਦੀ ਮੈਡਮ ਕਰਦੇ ਆ ਜੀ। ਇਹ ਮੈਡਮ ਨੂੰ ਤਾਂ ਆਉਣਾ ਪਿਆ ਜੀ, ਸਾਡੇ ਜਿਹੜੇ ਕਾਬਜ਼ ਸਾਡੀ ਕਮੇਟੀ ਹੈ ਪਹਿਲੀ, ਉਹਨਾਂ ਦੇ ਉਹਨਾਂ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੀਆਂ ਨਾਕਾਮੀਆਂ ਕਰਕੇ ਅੱਜ ਇਸ ਕਰਕੇ ਮੈਡਮ ਨੂੰ ਅੱਗੇ ਆਉਣਾ ਪਿਆ ਜੀ। ਹਾਂਜੀ,
ਉਹਨਾਂ ਨੂੰ ਜਾਂਦੇ ਕਹਿੰਦੇ ਸਾਨੂੰ ਕੋਈ ਫੰਡ ਨਹੀਂ ਆ ਰਹੇ ਜੀ।
ਫਿਰ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਸਾਨੂੰ ਕੋਈ ਚੈੱਕ ਕੱਟਿਆ ਵਾ ਦਿਖਾਓ ਆਪਣੇ ਖਾਤੇ ਵਿੱਚੋਂ ਕਿ ਤੁਸੀਂ ਸ਼ਹਿਰ ਨੂੰ ਕਿੰਨੇ ਲੱਖ ਦਾ ਚੈੱਕ ਦਿੱਤਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਵਿੱਚ ਖੜੇ ਆ, ਜਿੱਥੇ ਕਿ ਮੈਡਮ ਅਨਮੋਲ ਗਗਨ ਮਾਨ ਪਹੁੰਚ ਰਹੇ ਆ। ਵੱਡੇ ਕਰੋੜਾਂ ਰੁਪਏ ਦੇ ਜਿਹੜੇ ਵਿਕਾਸ ਕਾਰਜਾਂ ਦੇ ਲਈ ਅੱਜ ਉਦਘਾਟਨ ਕੀਤਾ ਜਾ ਰਿਹਾ। ਵੱਖ-ਵੱਖ ਵਿਕਾਸ ਕਾਰਜ ਵਾਰਡ ਨੰਬਰ ਤੇਰਾਂ, ਚੌਦਾਂ, ਪੰਦਰਾਂ ਦੇ ਵਿੱਚ ਆਉਣਗੇ। ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਕਿਵੇਂ ਦਾ ਜਿਹੜਾ ਵਿਕਾਸ ਰਹੇਗਾ, ਕੀ ਕੀ ਕੰਮ ਹੋਣਗੇ, ਸਾਰੀ ਗੱਲਬਾਤ ਕਰਦੇ ਆ ਮੈਡਮ ਅਨਮੋਲ ਗਗਨ ਮਾਨ ਨਾਲ।
ਦੇਖੋ, ਅੱਜ ਸ਼ਹਿਰ ਦੇ ਵਿੱਚ ਸਾਢੇ ਤਿੰਨ ਕਰੋੜ ਦੇ ਜਿਹੜੇ ਜਿਹੜੇ ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਉਦਘਾਟਨ ਕਰ ਰਹੇ ਨੇ ਮੈਡਮ ਨੇ ਵਿਕਾਸ ਕਾਰਜਾਂ ਦੇ, ਤੇ ਉਹਦੇ ਸੰਬੰਧ ਵਿੱਚ ਮੈਡਮ ਅੱਜ ਵਾਰਡ ਨੰਬਰ ਸੱਤ ਵਿੱਚ ਆਏ ਨੇ ਇੱਥੇ।
ਇੱਕ ਕੰਪਿਊਟਰ ਆਹ ਚਾਵਲਾ ਹੋਟਲ ਨੂੰ ਅੱਜ ਕਮਿਊਨਿਟੀ ਸੈਂਟਰ ਦੇ ਬਣਾਇਆ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਚਾਵਲਾ ਹੋਟਲ ਹੈ ਜੀ, ਇਹ ਜਗ੍ਹਾ ਤਾਂ ਹੈਗੀ ਆਪਣੀ ਨਗਰ ਕੌਂਸਲ ਦੀ ਜਗ੍ਹਾ ਹੈ ਆਪਣੀ ਚਾਵਲਾ ਹੋਟਲ ਵਾਲੀ, ਤੇ ਇਹਦੇ ਵਿੱਚ ਜਿਹੜੀ ਉਸਾਰੀ ਸੀ, ਇਹਦੇ 'ਚ ਉਸਾਰੀ ਕੀਤੀ ਹੋਈ ਸੀ ਟੂਰਿਜ਼ਮ ਡਿਪਾਰਟਮੈਂਟ ਨੇ ਜੀ। ਤੇ ਹੁਣ ਮੈਮ ਨੇ ਕਿਹਾ ਕਿ ਮਤਾ ਪਾ ਕੇ ਟੂਰਿਜ਼ਮ ਡਿਪਾਰਟਮੈਂਟ ਤੋਂ ਅਸੀਂ ਜਗ੍ਹਾ ਲਵਾਂਗੇ ਜੀ ਇਹ ਵਾਲੀ, ਤੇ ਹੁਣ ਇਹ ਜਗ੍ਹਾ ਜਿਹੜੀ ਵਾਰਡ ਨੰਬਰ ਸੱਤ ਦੇ ਨਿਵਾਸੀਆਂ ਵਾਸਤੇ, ਆਪਣੇ ਸ਼ਹਿਰ ਕੁਰਾਲੀ ਦੇ ਨਿਵਾਸੀਆਂ ਵਾਸਤੇ ਇਹ ਵਰਤੀ ਜਾਏਗੀ। ਇੱਥੇ ਜਿਹੜਾ ਕਮਿਊਨਿਟੀ ਸੈਂਟਰ ਇੱਥੇ ਬਣਾਇਆ ਜਾਏਗਾ
ਜਿਹੜੇ ਅੱਜ ਉਦਘਾਟਨ ਕੀਤੇ ਗਏ, ਕਿਹੜੇ ਕਿਹੜੇ ਕੰਮ ਹੋਣਗੇ ਜੀ?
ਜੀ। ਇਹਦੇ ਵਿੱਚ ਤੁਹਾਡੇ ਬਲੋਕ ਟਾਇਲ ਲੱਗਣੇ ਆ ਜੀ, ਤੇ ਨਾਲੀਆਂ ਦੇ ਵਿੱਚ ਜਿਹੜੀ ਪਾਈਪਾਂ ਪੈਣੀਆਂ ਹੈਗੀਆਂ, ਉਹਦੀ ਗੱਲ ਜਿਹੜੀ ਨਾਲੀਆਂ ਉਹ ਬੰਦ ਹੋਣਗੀਆਂ, ਤੇ ਹੋਰ ਜਿਹੜੀ ਕੋਈ ਗਲੀਆਂ ਦੇ ਸੜਕਾਂ ਜਿਹੜੇ ਕੰਮ ਹੈ ਉਹ ਵਿੱਚ ਹੋਣਗੇ ਇਹਦੇ।
ਕਾਫੀ ਲੋਕ ਇੱਥੇ ਆਪੋ ਆਪਣੀ ਸਮੱਸਿਆਵਾਂ ਲੈ ਕੇ ਪਹੁੰਚੇ ਆ ਤੇ ਮੈਡਮ ਅਨਮੋਲ ਗਗਨ ਮਾਨ ਵੱਲੋਂ ਬੋਲਦਿਆਂ ਅਫਸਰਸ਼ਾਹੀ ਨੂੰ ਵੀ ਕਾਫੀ ਜਿਹੜੀਆਂ ਖਰੀਆਂ ਖੋਟੀਆਂ ਸੁਣਾਈਆਂ ਜੀ।
ਦੇਖੋ, ਦਿੱਕਤ ਤਾਂ ਹੈ ਹੀ ਹੈ ਜੀ। ਦੇਖੋ, ਆਪਣਾ ਸ਼ਹਿਰ ਦਾ ਮਤਲਬ ਕਿ ਬਹੁਤ ਵਧੀਆ ਬਜਟ ਹੈ ਡਿਵੈਲਪਮੈਂਟ ਦਾ, ਤੇ ਉਸ ਤੋਂ ਬਾਅਦ ਵੀ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਜਿਹੜੇ ਲੋਕ
ਕੀ ਲੱਗਦਾ ਵੀ ਅਫਸਰਸ਼ਾਹੀ ਸੁਣ ਨਹੀਂ ਰਹੀ ਜੀ?
ਨਹੀਂ, ਅਫਸਰਸ਼ਾਹੀ ਸੁਣ ਰਹੀ ਹੈ, ਐਸੀ ਗੱਲ ਨਹੀਂ ਹੈ, ਪਰ ਕਿੰਨਾ ਕੁ ਜਿਹੜੀ ਢਿੱਲ ਮਿੱਠ ਹੈਗੀ ਉਹਨੂੰ ਦੂਰ ਕਰਿਆ ਜਾਏਗਾ ਉਹਨੂੰ।
ਕੁੱਲਰ ਸਾਹਿਬ, ਅੱਜ ਮੈਡਮ ਅਨਮੋਲ ਗਗਨ ਮਾਨ ਫੇਰ ਕੁਰਾਲੀ ਦੇ ਵਿੱਚ ਪਹੁੰਚੇ ਆ। ਕਈ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ, ਕਈ ਕਰੋੜ ਦੇ ਪ੍ਰੋਜੈਕਟ ਦੱਸੇ ਜਾ ਰਹੇ ਨੇ।
ਹਾਂਜੀ,
ਸੋ ਦੱਸੂਗੇ ਕਿਹੜੇ ਕਿਹੜੇ ਵਾਰਡ ਦੇ ਵਿੱਚ ਹੋਏ ਹੈ, ਕਿੰਨੇ ਕਰੋੜ ਦੇ ਪ੍ਰੋਜੈਕਟ ਸੀ ਤੇ ਕਿਹੜੇ ਕਿਹੜੇ ਕੰਮ ਹੋਣਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਅੱਜ ਚੌਦਾਂ ਵਾਰਡ ਨੰਬਰ ਦੇ ਵਿੱਚ ਮੈਡਮ ਨੇ ਉਦਘਾਟਨ ਕੀਤਾ ਤੇ ਆਪਣਾ ਸ- ਵਾਰਡ ਨੰਬਰ ਸੱਤ ਵਿੱਚ ਉਦਘਾਟਨ ਕੀਤਾ। ਛੇ ਸਾਢੇ ਛੇ ਕਰੋੜ ਰੁਪਏ ਦੇ ਕੰਮ ਹੈ ਜੀ ਇਹ, ਉਹ ਪਾਸ ਕੀਤੇ ਹੈ ਜੀ।
ਕਿਹੜੇ ਕਿਹੜੇ ਕੰਮ ਇਹਨਾਂ ਦੇ ਨਾਲ ਹੋਣਗੇ ਜੋ ਸੱਤ ਛੇ ਕਰੋੜ ਦੇ ਦੱਸੇ ਜਾ ਰਹੇ?
ਇਹਦੇ ਨਾਲ ਜੀ ਬਲੌਕ ਟਾਈਲ, ਸੀਵਰੇਜ ਦੀ ਜਿਹੜੀ ਬਲੌਕੇਜ ਹੈ ਸਾਰੀਆਂ ਤੇ ਨਾਲੀਆਂ ਦੀ ਪਾਈਪਾਂ ਵਗੈਰਾ ਦਾ ਸਾਰਾ ਕੰਮ ਹੋਣਾ ਜੀ।
ਜਿਹੜੀ ਮਤਲਬ ਸ਼ੈ ਹੁਣ ਪਾਣੀ ਦਿਖਦਾ ਸੀ ਬਰਸਾਤੀ, ਉਹ ਗਲੀਆਂ ਦੇ ਵਿੱਚ ਨਹੀਂ ਦਿਖੇਗਾ।
ਉਹ ਨਹੀਂ ਦਿਖੇਗਾ ਸਰ, ਉਹ ਹੁਣ ਟਾਈਮ ਲੱਗਦਾ ਥੋੜ੍ਹਾ ਜਿਹਾ, ਚਲੋ ਕੰਮ ਹੋ ਜਾਏਗਾ।
ਇੱਕ ਨਿਕਾਸੀ ਦੀ ਕਾਫੀ ਪ੍ਰੋਬਲਮ ਸੀ ਵੀ ਪਾਣੀ ਦੀ, ਗੰਦੇ ਪਾਣੀ ਦੀ।
ਗੰਦੇ ਪਾਣੀ ਵਾਸਤੇ ਹੀ ਮੈਡਮ ਐਫਰਟ ਕਰ ਰਹੇ ਸਾਰਾ ਇਹ ਇਹ ਇਸ ਤਰ੍ਹਾਂ ਨਹੀਂ ਹੈ ਜੀ ਵੀ ਇਕੱਲੇ ਪੱਥਰ ਲਾਤੇ ਮੈਡਮ ਨੇ ਵੀ ਕੰਮ ਨਹੀਂ ਹੋਏਗਾ।
ਜੀ
ਤੇ ਸਾਡੇ ਵਾਰਡ 'ਚ ਆਏ ਸੀਗੇ ਪਿਛਲੇ ਹਫਤੇ ਤੇ ਉਹ ਅੱਜ ਕੰਮ ਸ਼ੁਰੂ ਹੋ ਗਿਆ।
ਜੀ
ਇਸ ਤਰ੍ਹਾਂ ਨਹੀਂ ਹੈ ਸਾਡੀ ਮੈਡਮ ਦਾ ਵੀ ਪਹਿਲਾਂ ਦੇਖਦਾ ਲੀਡਰ ਆਉਂਦੇ ਤੇ ਵੀ ਪੱਥਰ ਲੱਗੇ ਹੀ ਰਹਿ ਜਾਂਦੇ ਤੇ ਉਹ ਕੰਮ ਨਹੀਂ ਹੋਏਗਾ ਸਰ।
ਵੀ ਜਿਸ ਤਰ੍ਹਾਂ ਪਹਿਲਾਂ ਦਿਖਦਾ ਸੀ ਲੀਡਰ ਆਉਂਦੇ ਤੇ ਜੀ ਕੰਮ ਨਹੀਂ ਤੇ ਹੁੰਦੇ। ਪਹਿਲਾ ਪ੍ਰੋਜੈਕਟ ਪਾਸ ਹੋ ਕੇ ਉਹਨਾਂ ਦਾ ਸ਼ੁਰੂਆਤ ਜਿਹੜੀ ਅੱਜ ਕਰਵਾਈ ਗਈ ਹੈ।
ਸਰ ਪਹਿਲਾਂ ਪਹਿਲਾਂ ਪਾਸ ਕਰਾਇਆ ਕੰਮ ਮੈਡਮ ਨੇ ਤਾਂ ਉਹ ਉਹ ਪੱਥਰ ਰੱਖਿਆ।
ਜੀ
ਇੱਕ ਹੋਰ ਸ਼ਹਿਰ ਵਾਸੀਆਂ ਨੂੰ ਤੋਹਫਾ ਦਿਆ ਮੈਡਮ ਨੇ, ਜਿਵੇਂ ਚਾਵਲਾ ਰੈਸਟੋਰੈਂਟ ਸੀਗਾ ਆਪਣਾ, ਉਹ ਕਮਿਊ
ਬਿਲਕੁਲ, ਇਹ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਇਹ ਜਿਹੜਾ ਕਮਿਊਨਿਟੀ ਸੈਂਟਰ ਜਿਹੜਾ ਇਹਨਾਂ
ਇਹਨੂੰ ਕਮਿਊਨਿਟੀ ਸੈਂਟਰ 'ਚ ਬਣਾ ਤਿਆ ਮੈਡਮ ਨੇ ਵੀ ਕੋਈ ਗਰੀਬ ਘਰ ਦਾ ਸੌ ਡੇਢ ਸੌ ਬੰਦੇ ਦਾ ਪ੍ਰੋਗਰਾਮ ਹੋਵੇ ਤਾਂ ਫ੍ਰੀ ਕਰ ਸਕਦਾ ਬੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਫਾਇਦਾ ਮਿਲੇਗਾ।
ਸਾਰੇ ਸ਼ਹਿਰ ਵਾਸੀਆਂ ਨੂੰ ਇਹਦਾ ਜਿਹੜਾ ਫਾਇਦਾ ਮਿਲੇਗਾ। ਅਰੋੜਾ ਜੀ, ਅੱਜ ਮੈਡਮ ਅਨਮੋਲ ਗਗਨ ਮਾਨ ਸ਼ਹਿਰ ਕੁਰਾਲੀ ਦੇ ਵਿੱਚ ਫੇਰ ਪਹੁੰਚੇ ਹੈ ਤੇ ਕਈ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਜਾਣਕਾਰੀ ਦਿਓਗੇ ਕਿੰਨੇ ਕਰੋੜ ਦੇ ਸੀ, ਕਿਹੜੇ ਕਿਹੜੇ ਵਾਰਡ ਦੇ ਵਿੱਚ ਕੀਤੇ ਗਏ ਹੈ ਤੇ ਕਿਹੜੇ ਕਿਹੜੇ ਕੰਮ ਹੋਣਗੇ ਜੀ?
ਅ, ਕੁਰਾਲੀ ਦੇ ਅੰਦਰ ਟੋਟਲ ਨੌਂ ਕਰੋੜ ਦਾ ਜਿਹੜਾ ਹੈਗਾ ਕੰਮ ਦਾ ਅ, ਉਦਘਾਟਨ ਕੀਤੇ ਗਏ ਹੈ, ਜਿਨ੍ਹਾਂ ਦੇ ਟੈਂਡਰ ਵੀ ਪਾਸ ਹੋ ਗਏ ਹੈ ਔਰ ਜਿਹਦੇ ਵਿੱਚੋਂ ਪੰਜ ਕਰੋੜ ਦੇ ਉਦਘਾਟਨ ਇੱਕ ਦਿਨ ਕੀਤੇ ਸੀ ਤੇ ਚਾਰ ਕਰੋੜ ਦੇ ਉਦਘਾਟਨ ਅੱਜ ਕੀਤੇ ਗਏ ਹੈ। ਉਹਦੇ ਅੰਦਰ ਜਿਹੜੇ ਗਲੀਆਂ ਨਾਲੀਆਂ, ਜਿਹੜੇ ਪੈਪਸ ਪੈਪ ਪਾਉਣੇ ਆ ਪਾਣੀ ਵਾਸਤੇ, ਗੰਦੇ ਪਾਣੀ ਦੀ ਨਿਕਾਸੀ ਵਾਸਤੇ, ਉਹਨਾਂ ਦੇ ਕੰਮ ਅ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਅਨਮੋਲ ਗਗਨ ਮਾਨ ਜੀ ਸਾਡੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹ ਕੰਮ ਕੀਤੇ ਜਾਣੇ ਆ ਜੀ।
ਲੱਗਦਾ ਹੈ ਕਿ ਸ਼ਹਿਰ ਦੀ ਜਿਹੜੀ ਨੁਹਾਰ ਬਦਲੂਗੀ?
ਬਿਲਕੁਲ, ਕਿਉਂਕਿ ਸ਼ਹਿਰ ਨੂੰ ਬਹੁਤ ਵੱਡੀ ਲੋੜ ਹੈ, ਕਿਉਂਕਿ ਇੱਥੇ ਦਾ ਜਿਹੜਾ ਸੀਵਰੇਜ ਸਿਸਟਮ ਫੇਲ ਹੋਇਆ ਪਿਆ ਤੇ ਸਾਡੇ ਸਫਾਈ ਜਿਹੜਾ ਜਿੰਨਾ ਵੀ ਸਿਸਟਮ ਸਾਰਾ ਚਰਮਰਾਇਆ ਪਿਆ। ਸਾਡੇ ਜਿੰਨੇ ਵੀ ਸਾਥੀ ਤੇ ਜਿਨ੍ਹਾਂ ਨੇ ਹੁਣ ਤੱਕ ਇੱਥੇ ਰਾਜ ਕੀਤਾ ਕਮੇਟੀ ਦੇ ਵਿੱਚ, ਉਹਨਾਂ ਤੋਂ ਨਹੀਂ ਸੰਭਲਿਆ। ਇਸ ਕਰਕੇ ਸਾਨੂੰ ਬਿਨਾਂ ਅ, ਸੱਤਾ ਤੋਂ ਵੀ, ਬੇਸ਼ੱਕ ਸਾਡੀ ਪਾਰਟੀ ਹੈ ਲੇਕਿਨ ਅਸੀਂ ਕਾਬਜ ਨਹੀਂ ਸੀ ਐਮਸੀ ਦੇ ਅੰਦਰ, ਉਹਦੇ ਬਾਵਜੂਦ ਵੀ ਅਸੀਂ ਕੁਰਾਲੀ ਸ਼ਹਿਰ ਵਾਸਤੇ ਜੀ ਜਾਨ ਦੇ ਨਾਲ ਮਿਹਨਤ ਕਰਕੇ ਕੁਰਾਲੀ ਦੀ ਨੁਹਾਰ ਬਦਲਣ ਦਾ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਤੇ ਅਸੀਂ ਬਦਲ ਕੇ ਹਟਾਂਗੇ ਜੀ।
ਅੱਜ ਮੈਡਮ ਵੱਲੋਂ ਵੀ ਜਿਹੜੇ ਅਫਸਰਸ਼ਾਹੀ ਨੂੰ ਕਾਫੀ ਕੁਝ ਖਰੀਆਂ ਖੋਟੀਆਂ ਸੁਣਾਈਆਂ ਗਈਆਂ।
ਬਿਲਕੁਲ, ਅਫਸਰਸ਼ਾਹੀ ਨੂੰ ਇਹੀ ਕਿਹਾ ਕਿ ਤਨਖਾਹਾਂ ਤੁਸੀਂ ਲੈਂਦੇ ਹੋ ਸਾਡੇ ਟੈਕਸਾਂ ਦੀਆਂ, ਕਮੇਟੀ ਦਾ ਜਿਹੜਾ ਪੈਸਾ, ਜਦੋਂ ਕੋਈ ਵੀ, ਚਾਹੇ ਕੋਈ ਪ੍ਰਧਾਨ ਹੈ, ਚਾਹੇ ਕੋਈ ਐਮਸੀ ਹੈ, ਕੋਈ ਵੀ ਹੈ, ਪੈਸਾ ਤਾਂ ਕੁਰਾਲੀ ਦਾ ਨਾ, ਕਿਸੇ ਨੇ ਆਪਣੀ ਜੇਬ 'ਚੋਂ ਤਾਂ ਲਾਇਆ ਨਹੀਂ। ਉਹ ਕਹਿੰਦੇ ਕਿ ਨਾਲੀ ਸਾਫ਼ ਕਰਾਉਣ ਵਾਸਤੇ ਵੀ ਫੋਨ ਕਰਨਾ ਪੈਂਦਾ, ਜਦੋਂ ਕਿ ਉਹਦਾ ਕੰਮ ਨਹੀਂ ਹੁੰਦਾ, ਫਰਜ਼ ਬਣਦਾ ਕਿ ਆ ਕੇ ਉਹ ਇੱਕਦਮ ਹਰ ਵਾਰਡ ਨੂੰ, ਹਰ ਨਾਲੀ, ਹਰ ਏਰੀਏ ਨੂੰ ਉਹ ਚੈੱਕ ਕਰਨ। ਕੋਈ ਚੈੱਕ ਹੀ ਨਹੀਂ ਕਰਨਾ ਆਉਂਦਾ, ਹੈਰਾਨੀ ਦੀ ਗੱਲ ਹੈ ਜੀ।
ਬਾਦਲ ਜੀ, ਕੀ ਕਹੋਗੇ ਅੱਜ ਵੱਡੇ ਪ੍ਰੋਜੈਕਟਾਂ ਦਾ ਜਿਹੜਾ ਕਹਿ ਦਈਏ ਉਦਘਾਟਨ ਕੀਤਾ ਗਿਆ, ਮੈਡਮ ਅਨਮੋਲ ਗਗਨ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਜੀ?
ਇਹ ਸਾਡੀ ਜਿਹੜੀ ਮੌਜੂਦਾ ਨਗਰ ਕੌਂਸਲ ਕੁਰਾਲੀ ਪਿਛਲੇ ਸਾਢੇ ਚਾਰ ਸਾਲਾਂ ਤੋਂ ਕਾਬਜ਼ ਹੈ, ਉਸ ਦੀਆਂ ਨਾਕਾਮੀਆਂ ਕਰਕੇ ਇਹ ਸਾਡੇ ਮਾਣਯੋਗ, ਸਾਡੇ ਸਤਿਕਾਰਯੋਗ ਹਲਕਾ ਖਰੜ ਦੇ ਐਮ ਐਲ ਏ ਭੈਣ ਅਨਮੋਲ ਗਗਨ ਮਾਨ ਜੀ, ਉਹਨਾਂ ਨੂੰ ਮੂਹਰੇ ਆਉਣਾ ਪਿਆ ਜੀ, ਕਿਉਂਕਿ ਉਹਨਾਂ ਨੇ ਸਾਢੇ ਚਾਰ ਸਾਲ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਬਹੁਤ ਭੈੜੀ ਹਾਲਤ ਇਹੋ ਜਿਹੀ ਕਰਤੀ ਕਿ ਸਾਡੇ ਲੋਕੀ ਅੰਦਰੋਂ ਅੰਦਰ ਹੀ ਘੁੱਟ ਰਹੇ ਸੀ। ਨਾ ਸਫਾਈ, ਨਾ ਕੋਈ ਡਿਵੈਲਪਮੈਂਟ ਦਾ ਕੰਮ, ਔਰ ਸਿਰਫ ਤੇ ਸਿਰਫ ਉਹਨਾਂ ਨੂੰ ਆਪਣਾ ਫੋਕੀ ਸ਼ੋਹਰਤ ਤੱਕ ਉਹ ਸੀਮਿਤ ਰਹਿ ਕੇ ਰਹਿ ਗਈ ਸੀ ਜਿਹੜੀ ਸਾਡੀ ਪਿਛਲੀ ਨਗਰ ਕੌਂਸਲ ਸੀ। ਔਰ ਜਿਹੜਾ ਬਾਕੀ ਦਾ ਛੇ ਮਹੀਨੇ ਦਾ ਅਰਸਾ ਬਚਿਆ, ਉਸ ਦੇ ਲਈ ਅਸੀਂ ਮੈਡਮ ਨੂੰ ਬੇਨਤੀ ਕਰੀ ਹੈ ਕਿ ਤੁਸੀਂ ਅੱਗੇ ਆਓ ਔਰ ਆ ਕੇ ਸਾਡੇ ਸ਼ਹਿਰੀਆਂ ਦਾ ਦੁੱਖ ਦਰਦ, ਜਿਹੜਾ ਕਿ ਜਿਨ੍ਹਾਂ ਨੇ ਬੜੇ ਸਾਡੇ ਸ਼ਹਿਰ ਨੇ ਇਹਨਾਂ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕੁਰਸੀਆਂ 'ਤੇ ਬਿਠਾਇਆ ਸੀ, ਔਰ ਉਹਨਾਂ ਦੀ ਨਾਕਾਮੀਆਂ ਤੋਂ ਬਾਅਦ ਅੱਜ ਸਾਡੀ ਮੈਡਮ ਨੂੰ ਇਹ ਬੀੜਾ ਚੁੱਕਣਾ ਪਿਆ। ਔਰ ਉਸ ਦੇ ਤਹਿਤ ਅੱਜ ਵਿਕਾਸ ਕਾਰਜਾਂ ਦੇ ਕੰਮ ਜਿਹੜੇ ਕਿ ਸ਼ੁਰੂ ਹੋਏ ਆ, ਪਿੱਛੇ ਵੀ ਇੱਕ ਸਟੈਪ ਪਿੱਛੇ ਹੋਇਆ ਜੀ ਅਤੇ ਅੱਜ ਸੈਕਿੰਡ ਸਟੈਪ ਸੀਗਾ। ਅੱਜ ਵਾਰਡ ਨੰਬਰ ਸੱਤ, ਦਸ, ਗਿਆਰਾਂ ਦੇ ਵਾਰਡ ਦੇ ਕੰਮਾਂ ਦਾ ਇੱਕ ਉਦਘਾਟਨ ਹੋਇਆ ਅਤੇ ਉੱਧਰ ਤੇਰ੍ਹਾਂ, ਚੌਦਾਂ, ਪੰਦਰਾਂ ਵਾਰਡਾਂ ਦਾ ਮੈਡਮ ਨੇ ਅੱਜ ਉਦਘਾਟਨ ਕੀਤਾ ਹੈ ਜੀ। ਔਰ ਇਹ ਕੰਮ ਅੱਗੇ ਨਿਰੰਤਰ ਜਾਰੀ ਰਹਿਣਗੇ ਔਰ ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਅਨਮੋਲ ਗਗਨ ਮਾਨ ਜੀ ਦੇ।
ਜਿਹੜੇ ਹੋਰ ਵੀ ਵਾਰਡ ਹੈ, ਕਿਆ ਉਹਨਾਂ ਦੇ ਵਿੱਚ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਪ੍ਰੋਜੈਕਟ ਜਿਹੜੇ ਪਾਸ ਹੁੰਦੇ ਦਿਖਣਗੇ?
ਹਾਂਜੀ, ਪਿੱਛੇ ਅਸੀਂ ਉੱਧਰ ਕਰਕੇ ਆਏ ਹਾਂ ਜੀ, ਅਨਾਜ ਮੰਡੀ ਦੇ ਵਿੱਚ ਵਾਰਡ ਨੰਬਰ ਸੋਲਾਂ, ਪੰਦਰਾਂ ਦੇ ਸਾਰੇ ਉਹਨਾਂ ਦਾ ਵੀ ਕਰਕੇ ਆਏ ਹਾਂ, ਅਤੇ ਹੁਣ ਅੱਜ ਇਹਨਾਂ ਵਾਰਡਾਂ ਦੇ ਹੋਏ ਆ, ਪੰਜ ਛੇ ਵਾਰਡਾਂ ਦੇ, ਅਤੇ ਅੱਗੇ ਹੋਰ ਵੀ ਹੋਣ ਜਾ ਰਹੇ ਆ ਜੀ।
ਜੀ। ਮੈਡਮ ਨੂੰ ਆਪ ਜਿਹੜਾ ਆ ਕੇ ਇਹਨਾਂ ਦਾ ਉਦਘਾਟਨ ਕਰਨਾ ਪਿਆ, ਕੀ ਲੱਗਦਾ ਕਿ ਪਾਰਸ਼ੈਲਿਟੀ ਹੋ ਰਹੀ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ ਉਹਨਾਂ ਦੇ ਨਾਲ?
ਕਿਉਂਕਿ ਇਹ ਮੈਡਮ ਨੂੰ ਤਾਂ ਆਉਣਾ ਪਿਆ ਜੀ, ਸਾਡੇ ਜਿਹੜੇ ਕਾਬਜ਼ ਸਾਡੀ ਕਮੇਟੀ ਹੈ ਪਹਿਲੀ, ਉਹਨਾਂ ਦੇ ਉਹਨਾਂ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੀਆਂ ਨਾਕਾਮੀਆਂ ਕਰਕੇ ਅੱਜ ਇਸ ਕਰਕੇ ਮੈਡਮ ਨੂੰ ਅੱਗੇ ਆਉਣਾ ਪਿਆ ਜੀ। ਹਾਂਜੀ,
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਗਈ, ਸਾਡੇ ਵੱਲੋਂ ਹਮੇਸ਼ਾ ਹੀ ਜੋ ਵੱਖ-ਵੱਖ ਵਿਕਾਸ ਕਾਰਜ ਜੋ ਪਾਸ ਹੋਏ ਆ ਤਾਂ ਵੱਡੀ ਰਕਮ ਹਰ ਇੱਕ ਵਾਰਡ ਨੂੰ ਦਿੱਤੀ ਗਈ ਹੈ।
ਹਾਂਜੀ, ਹੈਲੋ।
ਜੇ ਉਹਨਾਂ ਵੱਲੋਂ ਪਾਰਸ਼ੈਲਿਟੀ ਨਹੀਂ ਕੀਤੀ ਗਈ ਤਾਂ ਅੱਜ ਸਾਢੇ ਸਾਢੇ ਚਾਰ ਸਾਲਾਂ ਦੇ ਵਿੱਚ ਸਾਡੇ ਸ਼ਹਿਰ ਦੀ ਜੋ ਦਸ਼ਾ ਇੱਕ ਬਦ ਤੋਂ ਬਦਤਰ ਬਣ ਕੇ ਰਹਿ ਗਈ ਹੈ, ਇਹ ਤਾਂ ਇਸ ਦੀ ਮੂੰਹ ਬੋਲਦੀ ਤਸਵੀਰ ਜਨਤਾ ਦੇ ਸਾਹਮਣੇ ਹੈ ਜੀ।
ਮੈਡਮ ਨੇ ਵੀ ਜਿਹੜੀ ਗੱਲ ਕਹੀ ਸੀ ਕਿ ਪੈਸੇ ਦਾ ਜ਼ਿਕਰ ਕੀਤਾ ਜਾ ਰਿਹਾ ਉਹਨਾਂ ਵੱਲੋਂ ਵੀ ਇਹ ਕਮੇਟੀ ਦਾ ਪੈਸਾ ਹੈ ਜੀ।
ਹਾਂਜੀ, ਦੇਖੋ, ਚਾਹੇ ਮੈਂ ਕੌਂਸਲਰ ਹਾਂ, ਚਾਹੇ ਪ੍ਰਧਾਨ ਜੀ ਨੰਦੀਪਾਲ ਬਾਂਸਲ ਸਾਹਿਬ ਕੌਂਸਲਰ ਹੈ, ਅਸ਼ਵਨੀ ਜੀ ਕੌਂਸਲਰ, ਸਾਰੇ ਖੜ੍ਹੇ ਹਾਂ ਅਸੀਂ। ਕੋਈ ਕੌਂਸਲਰ ਜਾਂ ਕੋਈ ਸ਼ਹਿਰ ਦਾ ਪ੍ਰਧਾਨ ਜਿਸ ਜਾਂ ਕੋਈ ਵੀ ਕੋਈ ਆਪਣੀ ਜੇਬ 'ਚੋਂ, ਮੈਂ ਤਾਂ ਨਹੀਂ ਕਹਾਂਗਾ ਕਿ ਕੋਈ ਦਸ ਰੁਪਏ ਸ਼ਹਿਰ ਵਾਸਤੇ ਖਰਚ ਦੂਗਾ ਜੀ। ਸਰਕਾਰ ਦਾ ਪੈਸਾ ਹੁੰਦਾ ਜੀ, ਸਰਕਾਰ 'ਤੇ ਲੱਗਦਾ। ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਸਤਿਕਾਰਯੋਗ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਦੀ ਨੁਮਾਇੰਦਗੀ ਕਰ ਰਹੇ ਸਾਡੇ ਹਲਕਾ ਖਰੜ ਤੋਂ M L A madam Anmol Gagan Mann ji. ਔਰ ਪਿੱਛੇ ਵੀ ਉਹਨਾਂ ਨੇ ਖਰੜ ਵਿਖੇ ਜਦੋਂ ਕਮੇਟੀ ਚੇਂਜ ਹੋਈ ਹੈ, ਪ੍ਰਧਾਨ ਜੀ ਨਵੇਂ ਲੱਗੇ ਅੰਜੂ ਚੰਦਰਾ ਜੀ, ਉੱਥੇ ਉਹਨਾਂ ਨੇ ਗੱਲ ਕਹੀ ਸੀਗੀ, ਸੀ ਐਮ ਸਾਹਿਬ ਦੇ ਵਾਈਫ ਗੁਰਪ੍ਰੀਤ ਮਾਨ ਵੀ ਆਏ ਸੀਗੇ, ਕਿ ਹੁਣ ਮੈਂ ਦੱਸਾਂਗੀ ਹਲਕੇ ਵਿੱਚ ਕਿ ਐਮ ਐਲ ਏ ਦੀ ਡੈਫੀਨੇਸ਼ਨ ਕੀ ਹੁੰਦੀ ਹੈ ਜੀ।
ਜਿਹੜੇ ਫੰਡ ਦੀ ਗੱਲ ਕੀਤੀ ਜਾ ਰਹੀ ਹੈ, ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਸਾਡੇ ਫੰਡ ਹੈ, ਕਮੇਟੀ ਵਾਲੇ ਕਹਿ ਰਹੇ ਆ, ਕਿਆ ਮੈਡਮ ਵੱਲੋਂ ਵੀ ਕੋਈ ਸਪੈਸ਼ਲ ਫੰਡ ਵੀ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਦਿੱਤੇ ਗਏ ਜੀ?
ਦੇਖੋ, ਮੈਡਮ ਸਰਕਾਰ ਦੀ ਨੁਮਾਇੰਦੇ ਹੈ, ਸਰਕਾਰ ਦਾ ਪੈਸਾ ਹੈ, ਤੁਹਾਡਾ ਪੈਸਾ ਜਿਹੜਾ ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਲੋਕਾਂ 'ਤੇ ਲੱਗਣਾ।
ਜੀ।
ਉਹਦੀ ਜਿਹੜੀ ਅਗਵਾਈ ਕਰਦੇ ਆ ਸਾਡੇ ਹਲਕੇ ਦੀ ਮੈਡਮ ਕਰਦੇ ਆ ਜੀ।
ਸਰਕਾਰ ਸਰਕਾਰ ਦਾ ਹੀ ਪੈਸਾ ਹੈ ਜੀ, ਉਹ ਸਰਕਾਰ ਦਾ ਪੈਸਾ ਹੀ ਗਿਣਿਆ ਜਾਊਗਾ ਜੀ।
ਉਹ ਕਹੀ ਜਾਂਦੇ, ਕਹਿੰਦੇ ਸਾਨੂੰ ਕੋਈ ਫੰਡ ਨਹੀਂ ਆ ਰਿਹਾ ਜੀ।
ਫਿਰ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਸਾਨੂੰ ਕੋਈ ਚੈੱਕ ਕੱਟਿਆ ਵਾ ਦਿਖਾਓ ਆਪਣੇ ਖਾਤੇ ਵਿੱਚੋਂ ਕਿ ਤੁਸੀਂ ਸ਼ਹਿਰ ਨੂੰ ਕਿੰਨੇ ਲੱਖ ਦਾ ਚੈੱਕ ਦਿੱਤਾ ਹੈ ਜੀ। ਹਾਂਜੀ,
ਆਪਾਂ ਪਰ ਕੀ ਕਹਿਣਾ ਚਾਹੋਗੇ?
ਅੱਜ ਇਹਦੇ ਬਾਰੇ ਜੀ ਹੁਣ ਅੱਜ ਤੁਹਾਡੇ ਸਾਹਮਣੇ ਜਿਹੜਾ ਲੋਕਾਂ ਦਾ ਇਕੱਠ ਹੈ, ਵਾਰਡ ਨੰਬਰ ਸੱਤ ਦੀ ਸੰਗਤ ਬੈਠੀ ਸੀਗੀ ਅੱਜ ਤੁਹਾਡੇ ਸਾਹਮਣੇ। ਜੇ ਅਸੀਂ ਕੋਈ ਚੰਗਾ ਕੰਮ ਕਰੀਏ ਤਾਂ ਸਾਨੂੰ ਅਸੀਸ ਮਿਲਦੀ ਹੈ, ਜੇ ਅਸੀਂ ਕੋਈ ਮਾੜਾ ਕੰਮ ਕਰੀਏ ਸਾਨੂੰ ਬਦਦੁਆ ਮਿਲਦੀ ਹੈ ਜੀ।
ਕਿਉਂਕਿ ਜਦੋਂ ਐਮ ਸੀ ਬਣਿਆ ਹੈ, ਉਹ ਤਾਂ ਕਦੀ ਪਿੰਡ ਵਿੱਚ ਆ ਕੇ ਵੜਿਆ ਵੀ ਨਹੀਂ ਹੈ। ਕੋਈ ਕ- ਕੰਮ ਕਰਾਉਣਾ ਹੁੰਦਾ, ਉਹ ਤੁਹਾਡੇ ਕੋਲ ਕ- ਬੰਦੇ ਆਉਂਦੇ ਕੰਮ ਕਰਾਉਣ ਵਾਸਤੇ।
ਦੇਖੋ ਜੀ, ਕੋਈ ਵੀ ਕੋਈ ਵੀ ਨੁਮਾਇੰਦਾ ਜਿਹਨੂੰ ਪਬਲਿਕ ਚੁਣ ਕੇ ਭੇਜਦੀ ਹੈ, ਉਹਦੀ ਮੌਲਿਕ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵੇ ਜੀ। ਕੋਈ ਵੀ ਹੈ, ਚਾਹੇ ਮੈਂ ਚਾਹੇ ਕੋਈ ਹੋਰ ਹੈ ਜੀ।
ਉਹਦੇ ਬਾਰੇ ਕੋਈ ਕੌਂਸਲਰ ਕੋਈ ਨਹੀਂ ਕਰਦੇ ਵੀ ਉਹ ਕੰਮ ਕਿਉਂ ਨਹੀਂ ਕਰਦਾ?
ਦੇਖੋ ਜੀ, ਇਹ ਤਾਂ ਕੰਮ ਕੋਈ ਵੀ ਕਰਨਾ ਹੋਵੇ ਜੇ ਆਪਾਂ ਘਰ ਵਿੱਚ ਸਫਾਈ ਵੀ ਕਰਨੀ ਹੈ, ਜੇ ਮੇਰਾ ਮਨ ਮੰਨਦਾ ਵੀ ਮੈਂ ਝਾੜੂ ਮਾਰ ਦੇਵਾਂ ਤਾਂ ਵੱਜਦਾ, ਜੇ ਮੇਰਾ ਮਨ ਮੰਨਦਾ ਦਲਿੱਦਰ ਪਣੇ ਨੂੰ ਤਾਂ ਮੈਂ ਉੱਥੇ ਹੀ ਬੈਠਾ ਰਹਿਣਾ, ਛੱਡ ਯਾਰ ਇਹ ਝਾੜੂ ਕਿਆ ਮਾਰਨਾ ਹੈ। ਹਾਂਜੀ, ਉਹਦੇ ਬਾਰੇ ਸਾਰੇ ਅੱਜ ਵਾਰਡ ਨੰਬਰ ਸੱਤ ਤੇ ਵੱਖ-ਵੱਖ ਕਲੋਨੀਆਂ ਦੇ ਸਾਡੇ ਲੋਕਾਂ ਨੇ ਐਮ ਐਲ ਏ ਮੈਮ ਕੋਲ ਸ਼ਿਕਾਇਤਾਂ ਕਰੀਆਂ, ਉਹਨਾਂ ਦਾ ਹੱਲ ਨਿਪਟਾਰਾ ਕੀਤਾ ਜਾਊਗਾ ਜੀ।
ਉਹਦੇ ਬਾਰੇ।
ਲਾਸਟ ਕੁਐਸਚਨ ਹੈ ਜੀ, ਇੱਕ ਵੱਡੀ ਸੁਗਾਤ ਮਿਲੀ ਹੈ ਸ਼ਹਿਰ ਵਾਸੀਆਂ ਨੂੰ। ਚਾਵਲਾ ਰੈਸਟੋਰੈਂਟ ਹੈ ਜਿਹੜਾ, ਉਹ ਕਮੇਟੀ ਚਲਾ ਰਹੀ ਸੀ, ਕੁਝ ਉਸ ਨੂੰ ਕਹਿ ਲਈਏ ਵੀ ਕਿਰਾਇਆ ਵਗੈਰਾ ਹੁੰਦਾ ਸੀ, ਉਸ ਨੂੰ ਬੰਦ ਕਰਵਾ ਕੇ ਹੁਣ ਜਿਹੜਾ ਕਮਿਊਨਿਟੀ ਸੈਂਟਰ ਖੋਲ੍ਹਿਆ ਜਾ ਰਿਹਾ, ਲੋਕਾਂ ਨੂੰ ਵੱਡਾ ਫਾਇਦਾ ਹੋਏਗਾ, ਕੀ ਕਹੋਗੇ ਜੀ?
ਹਾਂਜੀ, ਦੇਖੋ ਜੀ, ਅੱਜ ਮਹਿੰਗਾਈ ਦਾ ਯੁੱਗ ਹੈ ਜੀ। ਜੇ ਕੋਈ ਆਪਣਾ ਕੋਈ ਮੀਡੀਅਮ ਵਰਗ ਦਾ ਜਾਂ ਸਾਡੇ ਵਰਗਾ ਬੰਦਾ ਕੋਈ ਮੈਰਿਜ ਪੈਲਸ 'ਚ ਵਿਆਹ ਕਰਨ ਜਾਂਦਾ, ਉਹਦੇ ਲੱਖਾਂ ਰੁਪਏ ਰੈਂਟ ਦੇਣਾ ਪੈਂਦਾ ਜੀ। ਔਰ ਅੱਜ ਸਾਨੂੰ ਇੱਕ ਬਣੀ ਬਣਾਈ ਚੀਜ਼ ਜਿਹੜੀ ਕਿ ਜਿਸ ਦੀ ਕਿ ਕਮਾਈ ਮੇਰਾ ਤਾਂ ਖਿਆਲ ਹੈ ਕਿ ਚਾਹੇ ਅਫਸਰ ਸਾਹਿਬਾਨ ਖਾਂਦੇ ਸੀ, ਕੌਣ ਖਾਂਦਾ ਸੀ ਰੱਬ ਜਾਣਦਾ, ਪਰ ਅੱਜ ਇਹ ਮੈਡਮ ਨੂੰ ਅਸੀਂ ਜਦੋਂ ਬੇਨਤੀ ਕਰੀ ਕਿ ਮੈਡਮ ਇਹ ਜਗ੍ਹਾ ਸਾਡੇ ਸਰਕਾਰੀ ਜਗ੍ਹਾ, ਇਹਨੂੰ ਲੋਕਾਂ ਦੀ ਪਬਲਿਕ ਦੀ ਵਰਤੋਂ 'ਚ ਲਿਆਂਦਾ ਜਾਵੇ, ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਉਹਨਾਂ ਨੇ ਦਿਸ਼ਾ ਨਿਰਦੇਸ਼ ਕਰਿਆ ਕਿ ਇਹ ਜਿਹੜਾ ਕਮਿਊਨਿਟੀ ਹਾਲ ਬਣਨਾ ਚਾਹੀਦਾ, ਲੋਕਾਂ ਦੀ ਵਰਤੋਂ 'ਚ ਆਉਣਾ ਚਾਹੀਦਾ ਜੀ।
ਇਹਦਾ ਕਿਰਾਇਆ ਫਿਰ ਨਗਰ ਕੌਂਸਲ ਨੂੰ ਨਹੀਂ ਤਾਂ ਆਉਂਦਾ ਜੀ?
ਸਰ ਆਉਂਦਾ ਸੀਗਾ, ਪਰ ਕਿਸੇ ਨੂੰ ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ ਜੀ।
ਪਤਾ ਨਹੀਂ।
ਹਾਂਜੀ।
ਪ੍ਰਧਾਨ ਜੀ, ਕੀ ਕਹੋਗੇ, ਵੱਡੇ ਪ੍ਰੋਜੈਕਟ ਪਾਸ ਕੀਤੇ ਗਏ ਹੈ, ਲੋਕਾਂ ਵੱਲੋਂ ਵੀ ਆਪੋ ਆਪਣੀ ਸਮੱਸਿਆਵਾਂ ਦੱਸੀਆਂ ਗਈਆਂ, ਜਿਨ੍ਹਾਂ ਦਾ ਮੌਕੇ ਤੇ ਜੋ ਹੱਲ ਕੀਤਾ ਗਿਆ ਹੈ, ਬਾਕੀ ਭਰੋਸਾ ਵੀ ਦਿੱਤਾ ਗਿਆ ਮੈਡਮ ਵੱਲੋਂ।
ਪਹਿਲਾਂ ਤਾਂ ਮੈਂ ਆਪ ਦਾ
ਥੋੜ੍ਹਾ ਪਿੱਛਾ ਹੋ ਨਹੀਂ ਤੁਸੀਂ ਵੀ ਰੱਖੋ ਜੀ।
ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਇੱਥੇ ਪ੍ਰੋ ਪ੍ਰੋਗਰਾਮ 'ਤੇ ਆ ਕੇ ਮੈਡਮ ਜੀ ਦਾ ਪ੍ਰੋਗਰਾਮ ਅਤੇ ਸਾਰੇ ਹੀ ਸਾਡੇ ਐਮ ਸੀ ਸਾਹਿਬਾਨਾਂ ਦਾ ਪ੍ਰੋਗਰਾਮ ਤੁਸੀਂ ਮੀਡੀਆ ਰਾਹੀਂ ਲੋਕਾਂ ਰਾ- ਤੱਕ ਪਹੁੰਚਾਇਆ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਦੂਸਰਾ, ਮੈਂ ਅਨਮੋਲ ਗਗਨ ਮੈਡਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ, ਅਸੀਂ ਪੰਜ ਛੇ ਕੌਂਸਲਰਾਂ ਨੇ ਉਹਨਾਂ ਨਾਲ ਗੱਲ ਕਰੀ ਤਾਂ ਉਹਨਾਂ ਨੇ ਸਾਡੀ ਗੱਲ ਨੂੰ ਸੁਣਦੇ ਹੋਏ ਪਿਛਲੇ ਲਗਾਤਾਰ ਦੂਸਰਾ ਇਹ ਅੱਜ ਪ੍ਰੋਗਰਾਮ ਹੋਇਆ ਉਦਘਾਟਨਾਂ ਦਾ, ਪਹਿਲਾਂ ਵੀ ਹੋਇਆ। ਮੈਂ ਅਸੀਂ ਮੈਡਮ ਨੂੰ ਅੱਜ ਵੀ ਗੱਲ ਕਹੀ ਹੈ ਇੱਕ ਹੋਰ ਵੀ ਸਾਡੀ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਸ਼ਹਿਰ ਦੀ, ਉਹ ਪ੍ਰਧਾਨ ਜੀ ਨਹੀਂ ਦੇਖ ਰਹੇ ਕਿ ਢਾਈ ਸਾਲ ਹੋ ਗਏ ਸਾਡੇ ਸ਼ਹਿਰ ਦੀ ਸੀਵਰੇਜ ਬੰਦ ਹੋਈ ਨੂੰ।
ਪ੍ਰਧਾਨ ਜੀ ਦਾ ਵੀ ਉੱਥੇ ਨੂੰ ਰਸਤਾ ਹੈ, ਉੱਥੇ ਦੇ ਕੌਂਸਲਰਾਂ ਦਾ ਵੀ ਉੱਥੇ ਘਰ ਹੈਗਾ, ਵੀ ਕਿਉਂ ਨਹੀਂ ਉਹ ਸ- ਸੀਵਰੇਜ ਨੂੰ ਖੁਲ੍ਹਾਉਣੇ ਵਾਸਤੇ ਕੰਮ ਕਰਦੇ? ਅਸੀਂ ਅੱਜ ਤੇ ਕੋਈ ਅੱਠ ਮਹੀਨੇ ਪਹਿਲਾਂ ਪੱਟੀ ਈਓ ਹੁੰਦੇ ਤੇ ਅਸੀਂ ਉਹਨਾਂ ਨੂੰ ਕਹੇ ਪੈਂਤੀ ਲਾ ਕੇ, ਇੱਕ ਕਾਨੂੰਨ ਹੈ ਪੈਂਤੀ ਲਾ ਕੇ ਨਾ ਜੀ, ਡੀਸੀ ਸਾਹਿਬ ਨੇ ਸਿੱਧਾ ਹੀ ਪਾਸ ਕਰ ਦੇਣਾ ਵੀ ਇਹਨੂੰ ਆਪਾਂ ਖੁਲ੍ਹਾਈਏ ਸੀਵਰੇਜ ਨੂੰ। ਜੇ ਸੀਵਰੇਜ ਖੁੱਲ੍ਹਦੀ ਹੈ ਤਾਂ ਸ਼ਹਿਰ ਦੇ ਵਿੱਚ ਇਹਦੇ ਮੱਖੀ, ਮੱਛਰ, ਬਿਮਾਰੀ ਉਹ ਖਤਮ ਹੁੰਦੀ ਹੈ। ਅੱਜ ਤੁਸੀਂ ਦੇਖਦੇ ਹੋਣੇ ਪ੍ਰਧਾਨ ਜੀ ਚਾਹੇ ਅਵਾਰਡ ਲਿਆਉਂਦੇ ਹੈ, ਚਾਹੇ ਕੁਛ ਵੀ ਕਰਦੇ ਹੈ, ਪਰ ਸਵੱਛ ਭਾਰਤ ਦੇ ਵਿੱਚ ਅੱਜ ਸਾਡਾ ਸ਼ਹਿਰ ਬਹੁਤ ਪਿੱਛੇ ਹੈ। ਪ੍ਰਧਾਨ ਜੀ ਬਿਨਾਂ ਮਤਲਬ ਦੀ ਵਾਹਵਾਹੀ ਲੁੱਟਣੇ ਵਾਸਤੇ ਅਖਬਾਰਾਂ ਵਿੱਚ ਲਾ ਰਹੇ, ਸਾਢੇ ਪੰਦਰਾਂ ਕਰੋੜ ਦੇ ਅਸੀਂ ਪ੍ਰੋਜੈਕਟ ਪਾਸ ਕਰਤੇ। ਨਾ ਪ੍ਰਧਾਨ ਦੇ ਵਿੱਚ ਪਾਵਰ ਆ ਪਾਸ ਕਰਨੇ ਦੀ, ਨਾ ਇਕੱਲੇ ਐਮਸੀ ਦੇ ਵਿੱਚ ਪਾਸ, ਹਾਊਸ ਨੇ ਪਾਸ ਕਰੇ ਹੈ। ਪੰਜਾਬ ਸਰਕਾਰ ਦਾ ਪੈਸਾ ਪਾਸ ਹੋਇਆ, ਪੰਜਾਬ ਸਰਕਾਰ ਨੇ ਟੈਕਸਾਂ ਦੇ ਰਾਹੀਂ ਜਿਹੜਾ ਪੈਸਾ ਆਉਂਦਾ ਉਹ ਨਗਰ ਕੌਂਸਲ ਦੇ ਵਿੱਚ ਆ ਕੇ ਫਿਰ ਸ਼ਹਿਰ ਦੇ ਵਿੱਚ ਲੱਗਦਾ। ਨਾ ਮੇਰਾ, ਨਾ ਪ੍ਰਧਾਨ ਜੀ ਦਾ, ਨਾ ਕਿਸੇ ਹੋਰ ਦਾ, ਚਾਹੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੁਲਾਜ਼ਮ ਹੈ, ਚਾਹੇ ਕਿਸੇ ਤਰ੍ਹਾਂ ਦਾ ਐਮਸੀ ਹੈ, ਕੋਈ ਕਿਸੇ ਦਾ ਪੈਸਾ ਨਹੀਂ, ਪੈਸਾ ਪਬਲਿਕ ਦਾ, ਪਬਲਿਕ ਦੇ ਉੱਪਰ ਲੱਗਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਦੋਸਤੋ ਵੀ ਹੋ ਜਾਓ ਇਕੱਠੇ, ਸ਼ਹਿਰ ਦੀ ਨੁਹਾਰ ਬਦਲ ਦਈਏ ਆਪਾਂ, ਮੈਡਮ ਦੇ ਨਾਲ ਚੱਲ ਕੇ ਸ਼ਹਿਰ ਨੂੰ ਜਿਸ ਤਰ੍ਹਾਂ ਦਾ ਸੋਚਿਆ ਦਾ ਉਸ ਤਰ੍ਹਾਂ ਦਾ ਬਣਾਈਏ। ਆਓ ਸਾਰੇ ਆਪਾਂ ਮਿਲ ਕੇ ਸ਼ਹਿਰ ਦੀ ਨੁਹਾਰ ਬਦਲ ਦਈਏ।